ਮਿੰਟੂ ਜੀ, ਚੀਫ ਖਾਲਸਾ ਦੀਵਾਨ ਦੇ ਅਹੁਦੇਦਾਰ ਨੇ Harinderpal Singh Sethi, ਉਹਨਾਂ ਤੇ ਇੱਕ FIR ਹੋਈ ਹੈ ਤੇ FIR ਦੇ ਵਿੱਚ ਦੋਸ਼ ਇਹ ਹੈ ਕਿ ਇੱਕ ਨਾਬਾਲਗ ਕੁੜੀ ਦੇ ਨਾਲ ਸਰੀਰਕ ਸ਼ੋਸ਼ਣ ਕੀਤਾ, ਔਰ ਨਾਲ ਇਹ ਗੱਲ ਵੀ ਹੈ ਕਿ ਉਹਦੀ ਮਾਂ ਦੇ ਹੁੰਦੇ ਹੋਏ। ਇਹ ਥੋੜ੍ਹੀ ਜਿਹੀ ਗੱਲ ਕਲੀਅਰ ਕਰਿਓ, ਸਾਡੇ ਨਾਲ ਸਾਂਝੀ ਕਰਿਓ।
ਅੱਜ ਹੀ ਸਰਕਾਰ ਨੇ ਕਿਹਾ ਨਾ ਕਿ ਸ਼ਹੀਦ ਊਧਮ ਸਿੰਘ ਨੂੰ ਸਮਰਪਿਤ ਦਿਹਾੜੇ ਤੇ ਛੁੱਟੀ ਕਰਾਂਗੇ।
ਜੀ।
ਬੜਾ ਤਗੜਾ ਸਮਾਗਮ ਕਰਨਾ ਇਹਨਾਂ ਨੇ, ਮੇਰੇ ਖਿਆਲ ਦੇ ਨਾਲ ਸ਼ਾਇਦ ਸੁਨਾਮ ਦੇ ਵਿੱਚ ਕੇਜਰੀਵਾਲ ਸਾਹਿਬ ਵੀ ਆ ਰਹੇ ਨੇ।
ਹੂੰ।
ਤੁਹਾਨੂੰ ਪਤਾ ਹੈ ਕਿ ਸ਼ਹੀਦ ਊਧਮ ਸਿੰਘ ਯਤੀਮਖਾਨੇ 'ਚ ਪਲੇ ਸਨ।
ਜੀ।
ਤਾਂ ਯਤੀਮਖਾਨਾ ਪਤਾ ਕੌਣ ਚਲਾਉਂਦਾ ਸੀਗਾ? ਚੀਫ ਖਾਲਸਾ ਦੀਵਾਨ।
ਹੂੰ।
ਤੇ ਚੀਫ ਖਾਲਸਾ ਦੀਵਾਨ ਦੀ ਅੱਜ ਇਹ ਹਾਲਤ ਕਰ ਦਿੱਤੀ ਇਹਨਾਂ ਨੇ। ਜਿਹੜੇ ਲੋਕ ਕਹਿੰਦੇ ਨਾ ਫਲਾਣਿਆਂ ਨੇ ਕੀ ਕੀਤਾ, ਫਲਾਣਿਆਂ ਨੇ ਕੀਤਾ, ਜਿਵੇਂ ਮਜੀਠੀਆ ਫੈਮਿਲੀ ਬਾਰੇ ਕਿਹਾ ਜਾਂਦਾ ਹੈ। ਸਰ, ਇਹ ਸੰਸਥਾਵਾਂ ਉਹਨਾਂ ਟਾਈਮਾਂ 'ਚ ਤੁਰੀਆਂ ਆਉਂਦੀਆਂ, ਉਹਨਾਂ ਬੰਦਿਆਂ ਦੇ ਪੈਰੋਂ ਤੁਰੀਆਂ ਆਉਂਦੀਆਂ।
ਹੂੰ।
ਇਹਨਾਂ ਦੀ ਆਪਣੀ ਇੱਕ ਕਹਿ ਲਓ ਕਿ ਇਤਿਹਾਸਕ ਮਹੱਤਤਾ ਸੀ। ਸਿੱਖਾਂ ਕੋਲ ਬਹੁਤ ਕੁਝ ਸੀ ਸਰ, ਬੈਂਕ ਆਪਣਾ।
ਜੀ।
ਇਹ ਤਾਂ ਤੁਸੀਂ ਪਤਾ ਕੀ ਹੈ, ਤੁਹਾਡੇ ਅੱਜ ਦੀ ਪੀੜ੍ਹੀ ਦਾ ਨਾ ਇਹ ਇੱਕ ਸਮੱਸਿਆ ਵਾਲਾ ਪੱਖ ਆ ਕਿ ਪਿੱਛੇ ਨਹੀਂ ਜਾਂਦੇ, ਪੜ੍ਹਦਾ ਕਰਨਾ ਮਤਲਬ ਕਿ ਨਾ ਹੋਰ ਹੀ ਪਾਸੇ ਤੁਰੇ ਫਿਰਦੇ ਆ।
ਜਿੰਨਾ ਕੁ ਫਰੋਲ ਲਓ। ਹੂੰ। ਜੀ।
ਬਹੁਤ ਕੁਝ ਕੀਤਾ ਵਡੇਰਿਆਂ ਨੇ, ਬਹੁਤ ਕੁਝ, ਕਿਤੇ ਹੋਰ ਜਾਣ ਦੀ ਲੋੜ ਹੀ ਨਹੀਂ, ਸਰਾਭਾ ਪੜ੍ਹ ਲਓ, ਤੁਹਾਨੂੰ ਪਤਾ ਲੱਗ ਜਾਏਗਾ ਕਿ ਬਾਈ ਕਿਆ ਚੀਜ਼ ਸੀਗੇ ਉਹ ਬੰਦੇ, ਕਿਆ ਚੀਜ਼ ਸੀਗੇ, ਨੈਕਸਟ ਲੈਵਲ ਸੀਗਾ ਸਰ, ਨੈਕਸਟ ਲੈਵਲ।
ਹੂੰ। ਹਾਂਜੀ, ਬਿਲਕੁਲ। ਹੂੰ। ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਯਾਰ ਅੱਜ ਕੈਸੀ ਹਾਲਤ ਹੋ ਗਈ ਕਿ ਇਸੇ ਹੀ ਸੰਸਥਾ ਦਾ ਉਸ ਵੇਲੇ ਦਾ ਮੁਖੀ ਚੱਡਾ, ਉਹ ਇੱਕ ਬੀਬੀ ਸੀਗੀ ਸ਼ਾਇਦ ਪ੍ਰਿੰਸੀਪਲ, ਉਹਦੇ ਨਾਲ ਕੀ ਕਰ ਰਿਹਾ ਸੀ ਬਜ਼ੁਰਗੀ ਦੀ ਅਵਸਥਾ 'ਚ ਸਰ।
ਹੂੰ। ਹੂੰ। ਜੀ ਜੀ ਜੀ।
ਵੀਡੀਓ ਵਾਇਰਲ ਹੋ ਗਿਆ।
ਹੂੰ।
ਉਸ ਵੀਡੀਓ ਦਾ ਨਤੀਜਾ ਕੀ ਨਿਕਲਿਆ ਸਰ? ਚੱਡਾ ਸਾਹਿਬ ਦਾ ਨੌਜਵਾਨ ਮੁੰਡਾ ਐ, ਮਤਲਬ ਕਿ ਯਾਰ ਪਰਸਨੈਲਿਟਡ ਬੰਦਾ,
ਹੂੰ।
ਕਈ ਪੰਨਿਆਂ ਦਾ ਸੁਸਾਈਡ ਨੋਟ ਲਿਖ ਕੇ ਆਤਮ ਹੱਤਿਆ ਕਰ ਗਿਆ ਸੀ। ਉਸ ਫੈਮਿਲੀ ਨੂੰ ਮਤਲਬ ਕਿ ਤਹਿਸ ਨਹਿਸ ਕਰ ਗਿਆ ਸਾਰਾ ਕਾਂਡ।
ਜੀ।
ਬਾਅਦ ਦੇ ਵਿੱਚ ਜੋ ਹੁੰਦਾ ਹੁੰਦਾ ਤੁਹਾਨੂੰ ਪਤਾ ਹੀ ਹੈ ਸਭ ਕੁਛ।
ਹੂੰ।
ਮਤਲਬ ਕਿ ਉਦੋਂ ਕਲੰਕ ਖੱਟਿਆ ਇੱਕ ਅਹੁਦੇਦਾਰ ਨੇ।
ਹੂੰ।
ਫਿਰ ਉਸ ਤੋਂ ਬਾਅਦ ਆ ਗਏ ਹੁਣ ਇੰਦਰਵੀਰ ਸਿੰਘ ਨਿੱਝਰ, ਇਹ ਦੀਵਾਨ ਦੇ ਮੁਖੀ ਨੇ।
ਜੀ।
ਇਹਨਾਂ ਨੂੰ ਤਲਬ ਕੀਤਾ ਹੋਇਆ ਸ੍ਰੀ ਅਕਾਲ ਤਖਤ ਸਾਹਿਬ ਤੋਂ। ਹੁਣ ਇਹਨਾਂ ਨੂੰ ਸ਼ਾਇਦ 40 ਦਿਨ ਦਾ ਸਮਾਂ ਮਿਲਿਆ।
ਜੀ।
ਕਿਉਂ? ਕਿਉਂਕਿ ਬਹੁਤ ਵੱਡੀ ਗਿਣਤੀ 'ਚ, ਬਹੁਤ ਵੱਡੀ ਗਿਣਤੀ 'ਚ ਇਹਨਾਂ ਦੇ ਅਹੁਦੇਦਾਰ ਮੈਂਬਰ ਜਿਹੜੇ ਆ, ਨਾ ਸਿਰਫ ਉਹ ਗੁਰਸਿੱਖ ਦੇ ਮਿਆਰ ਤੋਂ ਸੱਖਣੇ ਆ, ਯਾਨੀ ਗੁਰਸਿੱਖ ਹੈ ਹੀ ਨਹੀਂ ਪੂਰਨ ਤੌਰ ਤੇ, ਬਲਕਿ ਕਈਆਂ ਦੇ ਕਨਫਲਿਕਟ ਆਫ ਇੰਟਰਸਟ ਦੇ ਮਾਮਲੇ ਨੇ, ਜਿਹੜਾ ਕਿ ਸੰਵਿਧਾਨ ਦੇ ਉਲਟ ਆ ਉੱਥੇ, ਕਿਉਂਕਿ ਹਰੇਕ ਸੰਸਥਾ ਦਾ ਇੱਕ ਸੰਵਿਧਾਨ ਹੁੰਦਾ ਨਾ, ਹਰੇਕ ਬਾਡੀ ਦੀ, ਖਾਸ ਤੌਰ ਤੇ ਜਿਹੜੀ ਸਮਾਜ ਭਲਾਈ ਦੀ ਸੰਸਥਾ।
ਹੂੰ। ਜੀ ਜੀ। ਹੂੰ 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 ਜੀ। ਬਿਲਕੁਲ। ਹੂੰ
ਸਰ ਹੋਇਆ ਕੀ, ਇਹਨਾਂ ਨੇ ਮਜੀਠੀਏ ਦੇ ਫਾਦਰ ਦੀ ਛੁੱਟੀ ਕਰਤੀ, ਮਜੀਠੀਏ ਦੇ ਫਾਦਰ ਦੀ ਛੁੱਟੀ ਕਰਤੀ, ਉਹਦੇ ਚੋਂ ਉਹਨਾਂ ਨੇ ਸਾਰੇ ਵਲੇਟ ਲਏ, ਉਹ ਕੈਂਸਲ ਕਰਤਾ ਫੈਸਲਾ।
ਜੀ ਜੀ। ਹੂੰ
ਆਹ ਕੁਛ ਚੱਲਣ ਡਿਆ। ਹੁਣ ਨਿੱਝਰ ਸਾਹਿਬ ਆਪਦੇ ਪਾਲੇ ਤੋਂ ਡਰੇ ਆ, ਉਹ ਕਹਿੰਦੇ ਜੀ ਕਿ ਕੋਈ ਗੱਲ ਨਹੀਂ ਹੈ, ਕੋਈ ਗੱਲ ਨਹੀਂ ਹੈ ਜੀ, ਮਤਲਬ ਕਿ ਮੈਂ ਤੇ ਕੋਈ ਇੱਕ ਮੈਂਬਰ ਹੀ ਨਿਯੁਕਤ ਕੀਤਾ, ਪੁਰਾਣੇ ਨੇ, ਇਹ ਤਾਂ ਮੰਨਦੇ ਆ।
ਜੀ। ਹੂੰ ਜੀ।
ਹੁਣ ਟਾਈਮ ਤਾਂ ਹੀ ਲਿਆ ਨਾ ਵੀ ਅਸੀਂ ਸਾਰੇ ਅੰਮ੍ਰਿਤਪਾਨ ਕਰਾਂਗੇ, ਇਹਦਾ ਮਤਲਬ ਹੈ ਕਿ ਉਦਾਂ ਹੀ ਕੰਮ ਚੱਲੀ ਗਿਆ।
ਹੂੰ ਹੂੰ ਬਿਲਕੁਲ।
ਇਹ ਹਾਲਤ ਹੈ ਇਸ ਵੇਲੇ ਸੰਸਥਾਵਾਂ ਦੀ ਸਰ।
ਜਿਹੜੀਆਂ ਕਿ ਧਰਮ ਨਾਲ, ਖਾਸ ਕਰਕੇ ਸਿੱਖੀਜ਼ਮ ਨਾਲ ਜੁੜੀਆਂ ਹੋਈਆਂ ਨੇ।
ਤੇ ਰਹਿੰਦੀ ਕਸਰ ਆ ਕਿਹੜਾ ਨਾਮ ਲਿਆ ਤੁਸੀਂ?
ਹਾਂਜੀ, ਸੇਠੀ।
Harinderpal Singh Sethi. ਸੇਠੀ। ਹੁਣ ਕੀ ਕਹੀਏ ਜੀ
ਹੂੰ
ਵੀ ਤੁਸੀਂ ਸ਼ਕਲ ਮੋਮਨਾ ਕਰ ਤੋ ਕਾਫਰਾ, ਇਹ ਕੀ ਕਰਦੇ ਯਾਰ ਤੁਸੀਂ?
ਹੂੰ
ਮੂੰਹ ਦੇ ਵਿੱਚ ਤੁਹਾਡੇ ਰਾਮ ਰਾਮ ਆ। ਉਹ ਇੱਕ ਹੋਰ ਵੀ ਕਹਾਵਤ ਹੈਗੀ ਆ, ਮੂੰਹ ਦੇ ਵਿੱਚ ਸ਼ੇਖ ਫਰੀਦ ਤੇ ਬਗਲ ਦੇ ਵਿੱਚ ਇੱਟ।
ਹੂੰ
ਕੀ ਕਿਹੜੇ ਕੰਮ ਨੂੰ ਆਏ ਹੋ ਤੁਸੀਂ?
ਜੀ।
ਜਿਹੜੀ ਇਹ ਗੱਲ ਦੱਸੀ ਆ, ਜਿਹੜੀ ਗੱਲ ਤੁਸੀਂ ਦੱਸ ਰਹੇ ਹੋ, ਕਿੱਡੀ ਸ਼ਰਮਨਾਕ ਹੈ। ਮੈਂ ਇੱਕ ਆਡੀਓ ਸੁਣੀ ਆ ਜਿਹੜੀ ਕਥਿਤ ਤੌਰ ਤੇ ਵਾਇਰਲ ਹੋਈ ਆ,
ਹੂੰ ਜੀ।
ਉਹ ਕੁੜੀ ਦੀ ਮਾਂ ਦੇ ਨਾਲ ਗੱਲਬਾਤ ਕਰ ਰਿਹਾ ਹੈ ਸੇਠੀ।
ਹੂੰ
ਗੱਲਬਾਤ ਦੇ ਵਿੱਚ ਸਭ ਕੁਝ ਸਾਫ਼ ਆ। ਤੇ ਕਮਾਲ ਦੀ ਗੱਲ ਇਹ ਆ ਕਿ ਇਹ ਸ਼ਾਇਦ ਖਰਚਾ ਵਰਚਾ ਉਹਨਾਂ ਦਾ ਚੱਲਦਾ ਸੀਗਾ, ਇਹ ਤੇ ਸਹਿਮਤੀ ਉਹ ਆਡੀਓ 'ਚ ਸਾਫ਼ ਆ ਕਿ ਦੋਨਾਂ ਦਾ ਆਪਸ ਦੇ ਵਿੱਚ ਗਲਤ, ਸ਼ਾਇਦ ਹੈ ਵੀ ਰਿਸ਼ਤੇਦਾਰੀ 'ਚ ਸੀ ਵੀ ਚਲੋ ਵੀ ਇਹ ਗੈਰ ਇਖਲਾਕੀ ਰਿਸ਼ਤੇ ਦੇ ਵਿੱਚ ਸੀਗੇ ਤੇ ਨਾਲ ਕੁੜੀ ਨੂੰ ਵੀ ਇਨਵੋਲਵ ਕਰ ਲਿਆ ਯਾਰ।
ਜੀ। ਹੂੰ ਆਹੋ, ਕੋਈ ਰਿਸ਼ਤੇਦਾਰ ਦੱਸ ਰਹੇ ਨੇੜਲੇ ਕੋਈ। ਹੂੰ ਓਹੋ।
ਕਿੱਡੀ ਲਾਹਣਤ ਵਾਲੀ ਗੱਲ ਆ ਯਾਰ, ਲਾਹਣਤ ਵਾਲੀ ਗੱਲ ਆ।
ਹੂੰ
ਤੇ ਉਸ ਤੋਂ ਬਾਅਦ ਫਿਰ ਤੁਸੀਂ ਵੇਖੋ ਕਿ ਭਾਈ FIR ਦਰਜ ਜਾ ਕੇ ਦਿੱਲੀ 'ਚ ਹੁੰਦੀ ਆ, ਕਿਉਂਕਿ ਜ਼ੀਰੋ FIR ਕਿਤੇ ਵੀ ਕਰਵਾਈ ਜਾ ਸਕਦੀ ਆ।
ਹੂੰ ਜੀ।
ਉਸ ਤੋਂ ਬਾਅਦ ਇਹ ਕਾਪੀ ਘੁੰਮਦੀ ਆ ਕੇ ਅੰਮ੍ਰਿਤਸਰ ਪੁਲਿਸ ਕੋਲ। ਜਿਵੇਂ ਹੀ ਫਿਰ ਇਹ FIR ਇੱਥੇ ਘੁੰਮੀ ਆ, ਨਾਲ ਦੀ ਨਾਲ ਗੱਲ ਘੁੰਮੀ ਆ।
ਜੀ।
ਹੁਣ ਮੈਂ ਫੋਨ ਕੀਤਾ ਸੀਗਾ ਨਿੱਝਰ ਸਾਹਿਬ ਨੂੰ, ਮੈਂ ਕਿਹਾ ਚਲੋ ਥੋੜ੍ਹਾ ਪੁੱਛੀਏ ਦੱਸੀਏ, ਉਹਨਾਂ ਨੇ ਫੋਨ ਨਹੀਂ ਸੀ ਚੁੱਕਿਆ।
ਹੂੰ
ਨਹੀਂ ਤਾਂ ਪੁੱਛਦੇ ਵੀ ਕੀ ਕਾਰਵਾਈ ਕੀਤੀ ਜੇ ਤੁਹਾਡੇ ਤੇ ਅੱਗੇ, ਮਤਲਬ ਕਿ ਇਹ ਦੋਸ਼ ਲੱਗ ਰਹੇ ਸੀਗੇ ਕਿ ਬੇਅਮਰਤੀਏ ਜਿਹੜੇ ਆ ਉਹ ਤੁਸੀਂ ਅਹੁਦੇਦਾਰ ਬਣਾ ਕੇ ਉੱਥੇ ਬਿਠਾਏ ਨੇ, ਆ ਹੁਣ ਆਹ ਹੀ ਕਸਰ ਰਹਿ ਗਈ ਸੀ ਵੀ ਛੱਡਿਓ ਨਾ ਕਿਸੇ ਪਾਸਿਓਂ, ਛੱਡਿਓ ਨਾ ਕਿਸੇ ਪਾਸਿਓਂ ਜਲੂਸ ਕਢਾਉਣ ਵਾਲਾ ਬਾਈ।
ਜੀ। ਬਿਲਕੁਲ। ਇਹ ਤਾਂ ਉਸ ਤੋਂ ਵੀ। ਹੂੰ ਜੀ ਜੀ।
ਤਾਂ ਆਹ ਕਰਤੂਤ ਹੈ ਸਰ। ਹੁਣ ਮੇਰੇ ਖਿਆਲ ਦੇ ਨਾਲ ਸ਼ੋਸ਼ਣ ਦਾ ਦੋਸ਼ ਲੱਗ ਗਿਆ, ਤੇ ਪਤਾ ਨਹੀਂ ਹੁਣ ਕਿੱਥੇ ਆ, ਉਹ ਤਾਂ ਕਿੱਧਰ ਨੱਸ ਗਿਆ ਹੋਏਗਾ।
ਹੂੰ
ਸੋ ਸਾਰਾ ਕੁਛ ਮਤਲਬ ਕਿ ਇਹੋ ਜਿਹੀਆਂ ਗੱਲ ਆਡੀਓ 'ਚ ਹੀ ਸਾਫ਼ ਲੱਗਦਾ ਪਿਆ, ਅਗਰ ਰਿਕਾਰਡਿੰਗ ਤੇ ਨਹੀਂ ਚੱਲਦੀ, ਨਹੀਂ ਤਾਂ ਮਾਰੇ ਜਾਵਾਂਗੇ।
ਹੂੰ
ਉਹ ਰਿਕਾਰਡ ਉਹ ਕਹਿੰਦੀ ਹੈ ਕਿ ਨਹੀਂ ਨਹੀਂ, ਮੈਂ ਕਿਹਾ ਹੋਇਆ ਕੁੜੀ ਨੂੰ ਡਿਲੀਟ ਕਰ ਦੇ ਦੇਗੀ। ਯਾਰ ਠੀਕ ਗੱਲ ਮਾੜੀ ਹੈ ਯਾਰ। ਸੋ ਬੜੀ ਸ਼ਰਮਨਾਕ ਆ, ਬਹੁਤ ਸ਼ਰਮਨਾਕ ਘਟਨਾ ਆ। ਤੇ ਇਹਦੇ ਵਿੱਚ ਹੁਣ ਪਰਚਾ ਤੇ ਦਰਜ ਹੋ ਗਿਆ, ਗ੍ਰਿਫਤਾਰੀ ਵਗੈਰਾ ਵੇਖੋ ਹੁਣ ਕਦੋਂ ਹੁੰਦੀ ਆ।
ਹੂੰ ਜੀ, ਪਰ ਸੱਚੀ ਹੈਰਾਨ ਵੀ ਕਰਦੀਆਂ ਤੇ ਪਰੇਸ਼ਾਨ ਵੀ ਕਰਦੀਆਂ ਨੇ ਇੱਦਾਂ ਦੀਆਂ ਗੱਲਾਂ। ਬਹੁਤ ਬਹੁਤ ਸ਼ੁਕਰੀਆ ਦੋਸਤੋ। ਸੱਚ ਦਾ ਪਰਛਾਵਾਂ ਬਾਈ ਜੀ ਕਹਿ ਰਹੇ ਨੇ ਕਿ ਐਕਸੀਡੈਂਟ ਹੋ ਗਿਆ ਸੀ, ਸੱਟ ਵੱਜ ਗਈ ਸੀ। ਬਾਈ ਜੀ ਧਿਆਨ ਰੱਖੋ ਆਪਣਾ, ਸਾਡੀਆਂ ਦੁਆਵਾਂ ਤੁਹਾਡੇ ਨਾਲ ਨੇ। ਬਲੀ ਸਾਹਿਬ ਕਹਿ ਰਹੇ ਨੇ ਕਿ ਕਰਤਾਰ ਸਿੰਘ ਸਰਾਭਾ ਨੂੰ ਵੀ ਕਹਿੰਦੇ ਬਹੁਤ ਅਣਗੌਲਿਆ ਕੀਤਾ ਇਤਿਹਾਸ ਦੇ ਵਿੱਚੋਂ। ਹਾਂਜੀ, ਬੜਾ ਕੁਛ ਜੇ ਪੜ੍ਹਨ ਲੱਗੀਏ ਤੇ ਬੜੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਨਿਕਲਦੀਆਂ ਨੇ ਨਾ।
ਪੜ੍ਹੋ ਯਾਰ, ਪੜ੍ਹਿਆ ਕਰੋ। ਪਤਾ ਕੀ ਗੱਲ ਆ, ਹੁਣ ਅਸੀਂ ਇੱਥੋਂ ਆ ਜਿਹੜਾ ਅੱਜ ਵੀ ਨਾ ਮੈਨੂੰ ਇੱਕ ਬਹੁਤ ਵੱਡੇ ਬਿਜ਼ਨਸਮੈਨ ਦਾ ਕਹਿ ਲਓ ਕਿ ਆਇਆ ਟੈਲੀਫੋਨ ਗਾਂ, ਕਿਸੇ ਮੇਰੇ ਦੋਸਤ ਨੇ ਗੱਲ ਕਰਾਈ, ਉਹ ਬਹੁਤ ਪੜ੍ਹਦੇ ਆ ਤੇ ਕਹਿੰਦੇ ਦੋਨੇ ਜੀ ਅਸੀਂ ਬਹੁਤ ਪੜ੍ਹਦੇ ਹਾਂ, ਕਿਤਾਬਾਂ ਬਹੁਤ ਲਿਆਉਂਦੇ।
ਹੂੰ
ਤੇ ਜਦੋਂ ਅਸੀਂ ਕਿਤਾਬਾਂ ਲਿਆਉਂਦੇ, ਕਈ ਸਾਡੇ ਨੇੜਲੇ ਕਹਿੰਦੇ ਕਿ ਕੀ ਕਰਨਾ ਜੀ ਇਹਨਾਂ ਦਾ, ਉਹਨੇ ਪੜ੍ਹਨਾ, ਤੇ ਕਹਿੰਦੇ ਪੜ੍ਹ ਕੇ ਕੀ ਕਰੋਗੇ ਤੁਸੀਂ, ਜੋ ਮਕਾਮ ਹਾਸਲ ਕਰਨਾ ਸੀ ਕਰ ਲਿਆ, ਹਾਲੇ ਹੋਰ ਕੀ ਚਾਹੀਦਾ, ਤੇ ਕਿਤਾਬਾਂ 'ਚੋਂ ਕੀ ਕੱਢਣਾ।
ਹੂੰ ਜੀ। ਹੂੰ
ਮਤਲਬ ਕਿ ਸਾਡੀ ਇਹੋ ਜਿਹੀ ਮਾਨਸਿਕਤਾ ਕਿ ਕਿਤਾਬਾਂ 'ਚੋਂ ਕੀ ਕੱਢਣਾ, ਹੱਦ ਹੋ ਗਈ ਹੈ ਯਾਰ।
ਹੂੰ
ਫਿਰ ਉਹਨਾਂ ਨੇ ਹਾਨੇ ਹਾਨੇ ਪਾਤਸ਼ਾਹੀ ਦਾ ਵੀ ਦੱਸਿਆ ਕਿ ਇਸ ਟਾਈਮ ਮੈਂ ਉਹ ਕਿਤਾਬ ਪੜ੍ਹ ਰਿਹਾ।
ਜੀ।
ਹੁਣ ਆਪਾਂ ਆਪਣੀ ਸੰਗਤ ਇਹੋ ਜਿਹੀ ਹੁੰਦੀ ਆ ਪੜ੍ਹਨ ਲਿਖਣ ਦੀ।
ਬਿਲਕੁਲ। ਹੂੰ
ਤੂੰ ਗੱਲ ਇਹ ਹੈ ਕਿ ਬਈ ਹੁਣ ਯਾਰ ਇਹੋ ਜਿਹੀ ਮਾਨਸਿਕਤਾ ਸਾਡੀ ਬਣ ਗਈ ਆ ਕਿ ਜੋ ਹੈਗਾ ਬਸ WhatsApp ਆ, ਇੱਥੇ ਕੋਈ ਸਟੇਟਸ ਆ ਗਿਆ ਠੀਕ ਹੈ, ਉਹਨੂੰ ਕਰੋ ਫਾਰਵਰਡ ਜੀ, ਕਰੋ ਗਾਂਹ ਪਿਛਾਂਹ ਕਰੋ ਜੀ, ਆਹੀ ਕੁਝ ਚੱਲੀ ਜਾਂਦਾ।
ਜੀ, ਬਿਲਕੁਲ, ਮਾਹੌਲ ਹੀ ਉਸ ਤਰ੍ਹਾਂ ਦਾ ਬਣਿਆ ਹੋਇਆ। ਅੱਜ ਮੈਂ ਵੀ ਇੱਕ ਰੀਲ ਦੇਖੀ, ਯੂਰਪ ਦੀ ਰੀਲ ਹੀ ਸੀ ਮਿੰਟੂ ਜੀ, ਉਹ ਟ੍ਰੇਨ ਦੇ ਵਿੱਚ ਬੈਠੇ ਨੇ, ਸਾਰੇ ਲੋਕਾਂ ਦੇ ਹੱਥ ਦੇ ਵਿੱਚ ਕਿਤਾਬਾਂ ਨੇ, ਤੇ ਆਪਣੇ ਤੇ ਕਦੇ ਕੋਈ ਮੈਨੂੰ ਲੱਗਦਾ ਹੁਣ ਤੇ ਫੋਟੋ ਖਿਚਾਉਣ ਨੂੰ ਵੀ ਕਿਤਾਬ ਨਹੀਂ ਚੱਕਦਾ, ਉਹ ਵੀ ਉਸ ਤਰ੍ਹਾਂ ਦਾ ਮਾਹੌਲ ਬਣ ਗਿਆ।
ਪਤਾ ਕੀ ਹੈ ਜੀ, ਮੈਂ ਇੱਕ ਗੱਲ ਅੱਗੇ ਵੀ ਕਹੀ ਸੀ, ਕਿਸੇ ਥਾਂ ਤੇ ਅਸੀਂ ਬੈਠੇ ਸੀ, ਕਿਸੇ ਸਿਆਣੇ ਬਜ਼ੁਰਗ ਨੇ ਮੈਨੂੰ ਪੁੱਛਿਆ, ਤੇ ਅਸੀਂ ਕਿਸੇ ਮਤਲਬ ਕਿ ਆਪਦੀ ਕੋਈ ਕਲਾਕ੍ਰਿਤ 'ਚ ਸੀਗੇ ਮਸਰੂਫ, ਤੇ ਉਦੋਂ ਸਵਾਲ ਹੋਇਆ ਸੀਗਾ। ਮੈਂ ਜ਼ਿੰਦਗੀ ਨੂੰ ਮਤਲਬ ਕਿ ਇਸ ਤਰ੍ਹਾਂ ਲੈਣਾ ਕਿ ਜ਼ਿੰਦਗੀ ਧਰਤੀ ਇੱਕ ਬੱਸ ਅੱਡਾ ਹੈ, ਤੁਸੀਂ ਜਦ ਬਰਥ ਲੈਂਦੇ ਹੋ ਤਾਂ ਇੱਕ ਬੱਸ 'ਚ ਸਵਾਰ ਹੁੰਦੇ ਹੋ।
ਹੂੰ
ਉਸ ਬੱਸ ਦੇ ਵਿੱਚ ਕੋਈ ਸੀਟ ਤੇ ਬੈਠਾ ਹੈ, ਕੋਈ ਖੜਾ ਹੈ, ਕੋਈ ਛੱਤ ਤੇ ਹੈ, ਆਪਦਾ ਹਿਸਾਬ ਕਿਤਾਬ ਹੈ, ਟਰੈਵਲ ਸਾਰੇ ਕਰ ਰਹੇ ਨੇ।
ਹੂੰ ਜੀ।
ਹੁਣ ਕੋਈ ਉੱਥੇ ਹੋ ਸਕਦਾ ਜਨਾਨੀ ਨਾਲ ਗਲਤ ਹਰਕਤ ਕਰ ਰਿਹਾ ਹੋਵੇ, ਕੋਈ ਹੋ ਸਕਦਾ ਕਿ ਉੱਥੇ ਚੈਣੀ ਖਣੀ ਲਾਈ ਜਾਂਦਾ ਹੋਵੇ, ਜਰਦਾ ਮਲੀ ਜਾਂਦਾ ਹੋਵੇ,
ਹੂੰ ਹੂੰ
ਕੋਈ ਉਸੇ ਬੱਸ ਦੇ ਵਿੱਚ ਹੋ ਸਕਦਾ ਨਾਮ ਸਿਮਰਨ ਚ ਲੀਨ ਹੈ, ਕੋਈ ਲੈਪਟਾਪ ਤੇ ਉੱਥੇ ਸਫ਼ਰ ਦੇ ਵਿੱਚ ਵੀ ਬੈਠਾ ਕੰਮ ਕਰਦਾ ਪੈਸੇ ਬਣਾਈ ਜਾਂਦਾ, ਕੋਈ ਉੱਥੇ ਕਿਤਾਬ ਪੜ੍ਹੀ ਜਾਂਦਾ, ਉਹ ਸਿੱਖ ਰਿਹਾ ਕਿ ਉਹ ਲੈਪਟਾਪ ਚਲਾਉਣ ਵਾਲਾ ਜਿਹੜਾ ਮਿੰਟਾਂ ਦੇ ਪੈਸੇ ਬਣਾ ਰਿਹਾ, ਮੈਂ ਇਸ ਮੁਕਾਮ ਤੇ ਪਹੁੰਚਣਾ।
ਹੂੰ।
ਸਰ ਤੁਸੀਂ ਕਿਸ ਤਰ੍ਹਾਂ ਸਫ਼ਰ ਤੈਅ ਕਰਨਾ ਤੁਹਾਡੇ ਤੇ ਆ।
ਬਿਲਕੁਲ। ਹੂੰ ਹੂੰ ਬਿਲਕੁਲ, ਸਫ਼ਰ 'ਚ ਸਾਰੇ ਆ।
ਸਾਰੇ ਆ ਇੱਕੋ ਬੱਸ 'ਚ ਸਵਾਰ ਆ, ਤੁਸੀਂ ਹੁਣ ਕਿਸ ਤਰ੍ਹਾਂ ਜਾਣਾ ਉਸ ਬੱਸ ਦੇ ਵਿੱਚ?
ਹੂੰ। ਜੀ।
ਠੀਕ ਆ, ਸੀਟ ਤੇ ਤੁਹਾਡਾ ਸ਼ਾਇਦ ਹੋ ਸਕਦਾ ਕਿ ਜਦੋਂ ਜਨਮ ਹੋਵੇ ਉੱਥੇ ਤੁਹਾਡਾ ਕੋਈ ਜ਼ੋਰ ਨਹੀਂ ਚੱਲਦਾ, ਉਹ ਪਤਾ ਨਹੀਂ ਤੁਹਾਨੂੰ ਹਾਂ ਹੋ ਸਕਦਾ ਤੁਹਾਨੂੰ ਖੜਨਾ ਪਵੇ, ਜ਼ਮਾਨੇ ਚੜਨਾ ਪਵੇ, ਪਰ ਸਫ਼ਰ ਕਿਵੇਂ ਕਰਨਾ ਹੈ ਯਾਰ, ਇਹ ਤੁਹਾਡੇ ਤੇ ਨਿਰਭਰ ਕਰਦਾ।
ਕੰਫਰਟੇਬਲ ਨਾ ਹੋਵੇ ਭਾਵੇਂ ਬਹੁਤੀ। ਜੀ। ਹੂੰ। ਜੀ। ਹੂੰ।
ਮੈਂ ਜ਼ਿੰਦਗੀ ਨੂੰ ਇਸ ਤਰ੍ਹਾਂ ਲੈਣਾ ਕਿ ਸਫ਼ਰ ਦੇ ਵਿੱਚ ਸਾਰੇ ਆ, ਕੌਣ ਕਿਸ ਤਰ੍ਹਾਂ ਟਰੈਵਲ ਕਰ ਰਿਹਾ ਸਰ, ਇਹੀ ਫਰਕ ਆ।
ਕਿਆ ਬਾਤ ਹੈ, ਬਹੁਤ ਸੋਹਣੀ ਗੱਲ। ਜੀ।
ਤਾਂ ਇਹੀ ਗੱਲ ਤੁਸੀਂ ਬੱਸ 'ਚ ਚੜ੍ਹ ਕੇ ਦੇਖ ਲਓ। ਮੈਂ ਬਹੁਤ ਸਫ਼ਰ ਕੀਤਾ ਬੱਸਾਂ ਦਾ, ਮੈਂ ਤਾਂ ਕੰਮ ਵੀ ਕਰਦਾ ਰਿਹਾ ਨਾ ਟਰਾਂਸਪੋਰਟ 'ਚ, ਬਹੁਤ ਸਫ਼ਰ ਕੀਤਾ।
ਹੂੰ। ਜੀ।
ਤਾਂ ਮੈਂ ਹਮੇਸ਼ਾ ਇਹੀ ਗੱਲ ਦੇਖਦਾ ਹੁੰਦਾ ਸੀ, ਯਾਰ ਕੋਈ ਉੱਥੇ ਚਵਲਾਂ ਮਾਰਨ ਡਿਆ, ਕੋਈ ਕੁਝ ਕਰਨ ਡਿਆ, ਕੋਈ ਕੁਝ ਕਰਨ ਡਿਆ।
ਹੂੰ।
ਕੁਝ ਸਿਆਣੇ ਲੋਕ ਆ, ਸਿਆਣੀ ਗੱਲ ਕਰ ਰਹੇ, ਇਤਿਹਾਸ ਦੀ ਗੱਲ ਕਰ ਰਹੇ, ਕੋਈ ਕੰਮ ਦੀ ਬਿਜ਼ਨਸ ਦੀ ਗੱਲ ਕਰ ਰਹੇ, ਕੋਈ ਆਪਣਾ ਕੰਮ ਕਰ ਰਿਹਾ, ਕੋਈ ਅਖਬਾਰ ਪੜ੍ਹ ਰਿਹਾ, ਹਰੇਕ ਆਪੋ ਆਪਣੇ ਢੰਗ ਦੇ ਨਾਲ ਸਫ਼ਰ ਕਰਦਾ।
ਹੂੰ। ਜੀ ਜੀ।
ਇਹ ਜ਼ਿੰਦਗੀ, ਲੋਕ ਕੀ ਕਰਦੇ ਉਸ ਬੱਸ ਦੇ ਵਿੱਚ ਛੱਡ ਦਿਓ, ਤੁਸੀਂ ਕਿਸ ਤਰ੍ਹਾਂ ਟਰੈਵਲ ਕਰਨਾ ਉਹ ਮਾਇਨੇ ਰੱਖਦਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।